ਉੱਥੇ ਟੋਏ ਗੋਡੇ ਗੋਡੇ, ਸਰਪੰਚ ਨੂੰ ਪੰਜਾਹ ਵਾਰੀ ਆਖਿਆ ਵੀ ਸਾਡੀ ਸੜਕ ਬਣਵਾ ਦੇ, ਪਰ ਕਿੱਥੇ ਜਾਣ ਕੇ ਇਧਰਲੇ ਪਾਸੇ।
ਉਹ ਤਾਇਆ, ਕੀ ਹੋਇਆ? ਕੀ ਬੁੜਬੁੜ ਕਰੀ ਜਾਂਦਾ?
ਉਹ ਬੁੜਬੁੜ ਸੁਆਹ ਕਰਨਾ ਆ, ਤੇਰੇ ਸਾਹਮਣੇ ਆ, ਵੇਖ ਲਾ। ਪਿਛਲੀ ਵਾਰੀ ਵੋਟਾਂ ਪਾਈਆਂ ਤੇ ਕਹਿੰਦਾ ਪੱਕੀ ਕਰਵਾ ਦੂੰ, ਆ ਤੇਰੇ ਸਾਹਮਣੇ ਵੇਖ ਲਾ। ਮੀਂਹ ਪੈਂਦਾ, ਗੋਡੇ ਗੋਡੇ ਪਾਣੀ ਖੜ ਜਾਂਦਾ ਇੱਥੇ, ਗੰਦ ਇੰਨਾ ਪਿਆ ਇੱਥੇ। ਐਤਕੀ ਵੋਟ ਤਾਂ ਪਾਉਣੀ ਆ ਜੇ ਪੱਕੀ ਕਰਾਊਗਾ, ਤੇ ਵੋਟ ਨਹੀਂ ਪਾਉਣੀ। ਲੱਗਦਾ ਸਰਪੰਚ ਹੀ ਤੁਰਿਆ ਆਉਂਦਾ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ।
ਉਹ ਸਤਿ ਸ੍ਰੀ ਅਕਾਲ ਭਾਊ, ਕੀ ਹਾਲ ਚਾਲ?
ਉਹ ਸਰਪੰਚ, ਉਹ ਸਾਡੇ ਜਿੰਨਾ ਟੋਏ ਵੇਲਾ ਕਿੱਡੇ ਕਿੱਡੇ ਟੋਏ ਪਏ ਆ।
ਉਹ ਕੋਈ ਗੱਲ ਨਹੀਂ, ਉਹ ਮੇਰੀ ਅ, ਮੇਰੀ
ਉਹ ਮੇਰੀ ਮੇਰੀ ਗੱਲ ਸੁਣ ਲਾ, ਅਸੀਂ ਵੋਟਾਂ ਤਾਂ ਪਾਉਣੀਆਂ ਵਾ।
ਉਹ ਚੱਲ ਤੂੰ ਇਧਰ ਆ, ਬਹਿ ਕੇ ਗੱਲ ਕਰਦੇ, ਬਹਿ ਕੇ ਗੱਲ।
ਉਹ
ਚੱਲ ਆ ਘਰੇ ਚੱਲਦੇ, ਆ ਜਾਓ ਆ ਜਾਓ, ਆ ਜਾਓ। ਓਏ ਆ ਭਾਊ, ਇੱਥੇ ਬੈਠ ਯਾਰ।
ਆਜੋ ਆਜੋ ਸਰਪੰਚ ਸਾਹਿਬ, ਬਹੁ ਇੱਥੇ ਜੀ
ਉੱਠ ਕਾਕਾ,
ਸਤਿ
ਬਹੁ।
ਉੱਠ ਉੱਠ, ਆ ਬਿਠਾ ਭਾਊ ਨੂੰ।
ਸ੍ਰੀ ਅਕਾਲ ਸਰਪੰਚ ਸਾਹਿਬ।
ਬੈਠੋ ਬੈਠੋ। ਚਲੋ ਤੁਸੀਂ ਭਾਊ ਨੂੰ ਲਾਓ ਪੈਗ ਤੇ ਮੈਂ ਆਉਣਾ ਪਿੰਡ ਜੋਗੇ ਹੈਂ।
ਹੁਣੇ ਲਵਾ ਦਿੰਨੇ ਭਾਊ ਨੂੰ ਪੈਗ।
ਲਾਓ ਪੈਗ। ਓਕੇ।
ਉਹ ਸਰਪੰਚ ਆ ਗਏ, ਸਰਪੰਚ ਆ ਗਏ, ਸਰਪੰਚ ਨੂੰ ਬਹਿਣ ਦੇ। ਓਏ ਸਰਪੰਚ ਸਾਹਿਬ ਆ ਗਏ ਆ। ਬੈਠੋ ਸਰਪੰਚ ਸਾਹਿਬ ਜੀ, ਬੈਠੋ।
ਬੈਠੋ ਸਰਪੰਚ ਸਾਹਿਬ, ਬੈਠੋ ਜੀ।
ਹਾਂ ਭਾਊ, ਹੁਣ ਦੱਸ ਕਿਹੜੀ ਗੱਲ ਕਰਦੇ ਸੀ ਆਪਾਂ?
ਮੈਂ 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 ਕੋਈ ਗੱਲ ਨਹੀਂ ਕੀਤੀ, ਮੈਂ ਕਿਹੜੀ ਕੋਈ ਗੱਲ ਕੀਤੀ ਹੈ?
ਉਹ ਨਹੀਂ, ਉਹ ਤੂੰ ਕਿਹੜੇ ਟੋਇਆਂ ਦੀ ਗੱਲ ਕਰਦਾ ਸੀ?
ਟੋਏ ਟੋਏ ਤੇ ਹੈ ਹੀ ਕੋਈ ਨਹੀਂ, ਟੋਆ ਕਿੱਥੇ? ਸਾਰੀਆਂ ਗਲੀਆਂ ਪੱਕੀਆਂ ਕਰਤੀਆਂ ਸਾਡੇ ਸਰਪੰਚ ਨੇ। ਸਰਪੰਚ
ਉਹ ਵੇਖੀ ਵੇਖੀ,
ਉਹ ਵੇਖੀ ਭਾਊ,
ਉਹ ਧਿਆਨ ਨਾਲ ਭਾਊ।
ਓਕੇ ਓਕੇ,
ਉਹ ਧਿਆਨ ਨਾਲ ਜਾਈਂ ਭਾਊ।
ਪੱਕੀਆਂ ਕਰਤੀਆਂ।
ਬੈਠੋ ਵੀ ਕਾਕਾ, ਬੈਠੋ। ਹੋਰ ਸੁਣਾਓ, ਆਪਣੀਆਂ ਵੋਟਾਂ ਦਾ ਕੰਮ ਠੀਕ ਚੱਲਦਾ?
ਉਹ ਇਹਦਾ ਬਾਈ ਬਹੁਤ ਵਧੀਆ ਚੱਲਦਾ ਪਿਆ।
ਬਹੁਤ ਵਧੀਆ ਬਾਈ, ਬਹੁਤ ਵਧੀਆ ਚੱਲਦਾ।
ਤਗੜੇ ਰਹੋ ਤੁਸੀਂ, ਲਾਓ ਪੈਗ ਤੇ ਮੈਂ ਉਹਨਾਂ ਪਿੰਡੇ ਗੇੜਾ ਮਾਰ ਕੇ
ਠੀਕ ਹੈ
ਠੀਕ ਆ ਬਾਈ,
ਹੈਂ।
ਬਾਈ, ਠੀਕ ਆ।
ਠੀਕ ਆ।
ਲਾਓ ਪੈਗ।
ਓ ਤਾਇਆ,
ਕੌਣ ਆ ਗਿਆ ਪਿੱਛੇ?
ਉਹ ਤਾਇਆ, ਕਰਿਆ ਆ ਗੱਲਬਾਤ?
ਕਿਹੜੀ ਗੱਲਬਾਤ ਹੈ?
ਓਏ ਆ ਟੋਏ ਟਿੱਬਿਆਂ ਦੀ ਗੱਲਬਾਤ ਕਰਨ ਗਿਆ ਸੀ।
ਇਹ ਟੋਏ ਟਿੱਬੇ ਆ, ਮੈਨੂੰ ਤਾਂ ਕੋਈ ਟੋਏ ਟਿੱਬਾ ਦਿਖਦਾ ਨਹੀਂ ਇੱਥੇ।
ਉਹ ਤਾਇਆ, ਤੂੰ ਆਪ ਤਾਂ ਕਿਹਾ ਸੀ ਜਿੰਨੀ ਚਿਰ ਇਹ ਟੋਏ ਟਿੱਬੇ ਨਹੀਂ ਭਰਦੇ, ਮੈਂ ਵੋਟ ਹੀ ਨਹੀਂ ਪਾਉਣੀ।
ਓਏ ਸਰਪੰਚ ਬੰਦਾ ਬਹੁਤ ਵਧੀਆ, ਇੱਕ ਨੰਬਰ ਬੰਦਾ, ਇੱਕ ਨੰਬਰ। ਸਰਪੰਚ ਦੀ ਵੋਟ ਪੱਕੀ।
ਭਰ ਗਏ ਟੋਏ।